ਇੱਕ ਸਮਰੀ ਹੁੰਦਾ ਸੀ, ਕਦੇ ਸ਼ਰੀਮਾ ਨੇ ਜ਼ਿਕਰ ਕਰਿਆ ਆਏ ਹਰਜੀਤ ਸਿੰਘ ਢਪਾਰੀ ਵਾਲਾ, ਕਿ ਢਪਾਰੀ ਪਿੰਡ ਦੇ ਖਲਾਣੇ ਹੁਣਾਂ ਦਾ, ਕਾਕੇ ਹੁਣਾਂ ਦਾ ਪਹਿਲੀਆਂ ਤੋਂ ਨਾ ਚੱਲਿਆ, ਪਰ ਕਬੱਡੀ ਦਾ ਜਿਸਮਾਨੀ ਚੁੰਬਕ ਫਰਿਆਦ ਅਲੀ ਮੇਰੇ ਵੀਰੋ, ਫਰਿਆਦ ਅਲੀ ਮੇਰੇ ਵੀਰੋ। ਲਾ ਗਿਆ ਮੈਚ ਕਾਹਦਾ ਦੁੱਖ ਤੋੜ ਗਿਆ। ਸੱਤ ਸਾਢੇ ਚਾਰ ਦੀ ਟੱਕਰ ਜੇਠੂ ਦੀ ਖੇਡ ਮੈਦਾਨ, ਇੱਕ ਪਾਸੇ ਜਿਸਮਾਨੀ ਚੁੰਬਕ, ਬੱਲੇ ਓਏ ਗੱਭਰੂਆ ਫਰਿਆਦ ਅਲੀ, ਫਰਿਆਦ ਅਲੀ ਜਿਸਮਾਨੀ ਚੁੰਬਕ ਸ਼ਕਰਪੁਰ ਦੀ ਟੀਮ ਜੇਠੂਕੇ ਦੀ ਖੇਡ ਗਰਾਊਂਡ।
ਚੱਕ ਇੱਧਰ ਵੀ ਚੱਕ
ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ।
ਫਾਜ
ਪਰਲੇ ਪਾਸੇ ਉਹ ਹੋਲਡ ਨੰਬਰ ਆਪਾਂ ਕਲੀਅਰ ਕਰ ਦਈਏ, ਨੌ, ਸਾਢੇ ਛੇ, ਸਾਢੇ ਸੱਤ, ਸਾਢੇ ਅੱਠ, ਟੱਕਰ ਕਹਿੰਦੇ ਬੜੀ ਕਲੋਜ਼ ਹੈ ਇਧਰਲੇ ਪਾਸੇ।
ਏ ਆਓ ਬੱਲੇ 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 ਬੱਲੇ, ਜਿਸਮਾਨੀ ਚੁੰਬਕ, ਫਰਿਆਦ ਫਰਿਆਦ ਫਰਿਆਦ। ਉਹ ਜੇਠੂ ਕਹਿੰਦੇ ਮੈਚ ਕੇ ਰੁਪਿੰਦਰ ਰੁਪਿੰਦਰ ਆ ਗਿਆ, ਕਹਿੰਦੇ ਘੋੜੇ ਦਾ ਯਾਰ ਆ ਗਿਆ।
ਕਦੇ ਆ ਦੂਜਾ ਹਿੱਸੇ ਜੁੜੂ ਜਾਂਦਾ।
ਆਹ ਸੰਦੀਪ ਵੀ ਤਕਦਾ ਹੋਣਾ, ਅਮਨਦੀਪ ਸਿੰਘ ਬਰਾੜ ਵੀ ਤਕਦਾ ਹੋਣਾ। ਤਾਂ ਰੁਪਿੰਦਰ ਦੀ ਰੇਡ, ਇਹ ਰੇਡਾਂ ਭਾਵੇਂ ਲੱਖ ਪੈਂਦੀਆਂ ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ। ਤਾਂ ਰੁਪਿੰਦਰ ਦੀ ਰੇਡ ਤੇ ਫਰਿਆਦ ਕੋਸ਼ਿਸ਼ ਕਰਦਾ ਹੈ, ਰੁਪਿੰਦਰ ਤੇ ਫਰਿਆਦ, ਹਰਜੋ ਪਾਸੇ ਹਰਜੋ ਪਾਸੇ, ਆ ਟੱਕਰ ਸਿਰੇ ਦੀ। ਏ ਆ ਬੱਲੇ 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 ਬੱਲੇ, ਫਰਿਆਦ ਜਿਸਮਾਨੀ ਚੁੰਬਕ।
ਕਬੱਡੀ ਦਾ ਜਿਸਮਾਨੀ ਚੁੰਬਕ ਮੇਰੇ ਵੀਰੋ। ਇਧਰ ਤਿੰਨ ਕਬੱਡੀ ਦੇ ਪੱਖ ਦਾ, ਉਹ ਇੱਕ ਦੂਜੇ ਦੀ ਥਾਪੀਆਂ ਮਾਰੀ ਜਾਂਦੇ ਆ। ਇੱਕ ਜੱਗੂ ਦੀ ਸਪੋਰਟ ਤੇ ਬੈਠਾ, ਦੂਜਾ ਸ਼ੀਲੂ ਦੀ ਸਪੋਰਟ ਤੇ ਬੈਠਾ। ਇਹ ਲੋਕਾਂ 'ਚ ਪਿਆਰ ਹੈ ਮਾਂ ਖੇਡ ਕਬੱਡੀ ਦਾ, ਜਨੂਨ ਹੈ ਮਾਂ ਖੇਡ ਕਬੱਡੀ ਦਾ।
ਚੱਕ ਚੁੰਬੜ ਗਿਆ, ਚੁੰਬੜ ਗਿਆ।
ਜਿਸਮਾਨੀ ਚੁੰਬਕ, ਜਿਸਮਾਨੀ ਚੁੰਬਕ। ਆ ਮੁੰਡਾ ਕਹਿੰਦੇ ਗੁੱਜਰਾਂ ਦਾ ਖੁੱਤੀ ਪਾਵੇ, ਲੋਕਾਂ 'ਚ ਗੱਲਾਂ ਚੱਲੀਆਂ।
ਕਿਆ ਬਾਤ ਹੈ, ਕਿਆ ਬਾਤ ਹੈ,
ਮੁੰਡਾ ਗੁੱਜਰਾਂ ਦਾ ਖੁੱਤੀ ਪਾਵੇ, ਲੋਕਾਂ 'ਚ ਗੱਲਾਂ ਚੱਲੀਆਂ।
ਕਿਆ ਬਾਤ ਹੈ।